ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ, ਜਿਹਦੀ ਲੈਂਥ ਹੈ ਸਾਢੇ ਸੱਤ ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਾਲਾ ਵਰਤਦੇ ਹਾਂ। ਤੇ ਜਿਹੜਾ ਆਪਾਂ ਥੱਲੇ ਜਿਹੜੀ ਆਪਾਂ ਕੇਸ ਕੀ ਸਜਾਈ ਆ, ਉਹ ਆਪਣੀ ਹੈਗੀ ਆ ਇੱਕ ਮੀਟਰ ਦੀ। ਤੇ ਜਿਹੜਾ ਪਹਿਲਾ ਲੜ ਲਗਾਉਣਾ ਆ, ਉਹ ਆਪਾਂ ਸਿਰ ਦੇ ਸੈਂਟਰ ਚੋਂ ਲਿਆ ਕੇ ਅੱਧੇ ਤੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਉਹਦੇ ਵਿੱਚ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਪਾ ਕੇ ਆਪਾਂ ਵਾਲਾਂ ਨੂੰ ਸੰਘਣੇ ਕਰ ਦੇਣਾ ਹੈ। ਤੇ ਚੰਗੇ ਤਰੀਕੇ ਨਾਲ ਆਪਾਂ ਜਿਹੜੇ ਵਲ ਨੇਗੇ ਉਹਨਾਂ ਨੂੰ ਇਕੱਠੇ ਕਰਕੇ ਤੇ ਉਹਨੂੰ ਆਪਾਂ ਜਿਹੜਾ ਸੰਘਣੇ ਆ ਉਹ ਕਰ ਲਵਾਂਗੇ ਤੇ ਜਿਹੜਾ ਲੜਾ ਆਪਾਂ ਲਗਾ ਦੇਵਾਂਗੇ। ਤੇ ਜੀ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਆਪਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜਾ ਆਪਣਾ ਪੱਲਾ ਉਹਨੂੰ ਆਪਾਂ ਪੂਰੀ ਚੰਗੀ ਤਰੀਕੇ ਨਾਲ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਆਪਾਂ ਜਿਹੜਾ ਅੰਗੂਠੇ ਦੀ ਉਂਗਲੀ ਨਾਲ ਜਿਵੇਂ ਆਪਾਂ ਚੁੰਡੀ ਭਰਦੇ, ਉਸ ਤਰੀਕੇ ਨਾਲ ਆਪਾਂ ਜਿਹੜੇ ਵਲਾਂ ਨੂੰ ਉਹਨਾਂ ਨੂੰ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਆਪਾਂ ਸਾਰੇ ਵਲਾਂ ਨੂੰ ਇਕੱਠੇ ਕਰ ਦੇਵਾਂਗੇ ਤੇ ਇਕੱਠੇ ਕਰਕੇ ਆਪਾਂ ਉੱਪਰੋਂ ਹਲਕਾ ਫੋਲਡ ਕਰਕੇ ਤੇ ਵਲ ਨੇ ਉਹਨਾਂ ਨੂੰ ਜਿਹੜੇ ਆਪਾਂ ਸੰਘਣੇ ਕਰ ਦੇਵਾਂਗੇ। ਤੇ ਚੰਗੇ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਆਪਾਂ ਸੰਘਣੇ ਕਰਕੇ ਤੇ ਜਿਹੜਾ ਲੜਾ ਲਗਾ ਦੇਵਾਂਗੇ। ਅਗਲੇ ਲੜ ਵੀ ਉਸੇ ਤਰੀਕੇ ਨਾਲ ਹੀ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜਾ ਆਪਾਂ ਪੱਲਾ ਹੈ ਉਹ ਆਪਾਂ ਜਿੰਨਾ ਹੋ ਸਕੇ ਉਨਾ ਆਪਾਂ ਜਿਹੜਾ ਖੋਲ੍ਹਣਾ ਹੈ, ਕਿਉਂਕਿ ਜਿਹੜੇ ਪੱਲਾ ਉਹਦੇ ਨਾਲ ਜਿਹੜੇ ਆਪਣੇ ਵਲ ਨੇਗੇ ਉਹ ਵੱਧ ਪੈਣਗੇ। ਤੇ ਆਪਾਂ ਉਂਗਲੀ ਦੇ ਨਾਲ ਜਿਹੜੇ ਉਂਗਲੀ ਦੇ ਅੰਗੂਠੇ ਨਾਲ ਥੱਲੇ ਲਿਆ ਕੇ ਜਿਹੜੇ ਵਲ ਨੇਗੇ ਉਹ ਪਾਉਣੇ ਨੇਗੇ। ਤੁਸੀਂ ਦੂਜਾ ਤਰੀਕਾ ਵੀ ਵਰਤ ਸਕਦੇ ਹੋ ਵੀ ਜਿਹੜਾ ਆਪਣਾ ਪੱਲਾ ਉਹਨੂੰ ਆਪਾਂ ਖਿੱਚ ਲੈਣਾ, ਖਿੱਚਣ ਤੋਂ ਬਾਅਦ ਪੱਲੇ ਨੂੰ ਥੱਲਿਓਂ ਚੱਕ ਲੈਣਾ, ਚੱਕਣ ਤੋਂ ਬਾਅਦ ਤੇ ਜਿਹੜੇ ਵਲ ਨੇਗੇ ਉਹ ਬਣ ਜਾਣਗੇ। ਤੁਸੀਂ ਇਹ ਤਰੀਕਾ ਵੀ ਵਰਤ ਸਕਦੇ ਹੋ ਤੇ ਉਹ ਤਰੀਕਾ ਵੀ ਵਰਤ ਸਕਦੇ ਹੋ। ਤੇ ਜਿਵੇਂ ਹੁਣ ਤੁਸੀਂ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਆਪਾਂ ਇਕੱਠੇ ਕਰ ਲਵਾਂਗੇ ਤੇ ਉੱਪਰ ਹਲਕਾ ਫੋਲਡ ਕਰਕੇ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਸੰਘਣੇ ਕਰ ਦੇਵਾਂਗੇ। ਤੇ ਇਹਦੇ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ ਤੇ ਜਿੱਥੇ ਆਪਾਂ ਨੂੰ ਲੱਗਦਾ ਕਿ ਜਿਹੜਾ ਲਾੜਾ ਢਿੱਲਾ ਹੈ ਜਾਂ ਜਿਹੜਾ ਵਲ ਨੇਗੇ ਉਹ ਘੱਟ ਪਏ ਹਨ, ਉੱਥੇ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਆਪਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਫਾਸਲਾ ਆਪਾਂ ਥੱਲੇ ਰੱਖਾਂਗੇ। ਤੇ ਆਪਣੀ ਜਿਹੜਾ ਫ੍ਰੀ ਸਟਾਈਲ ਪੱਗ ਹੋਣੇ ਵਾਲੀ ਹੈ ਤਾਂ ਆਪਾਂ ਜਿਹੜਾ ਫਾਸਲਾ ਉਹ ਥੋੜ੍ਹਾ ਜ਼ਿਆਦਾ ਰੱਖਾਂਗੇ ਉੱਪਰੋਂ ਤੇ ਪੱਲੇ ਨੂੰ ਖੋਲ੍ਹ ਕੇ ਪੂਰੀ ਚੰਗੀ ਤਰੀਕੇ ਨਾਲ ਉਸੇ ਤਰੀਕੇ ਨਾਲ ਹੀ ਉਂਗਲੀ ਅਤੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਬਣਾ ਲਵਾਂਗੇ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰ ਦੇਣ ਅਤੇ ਜਿਹੜੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਆਪਾਂ ਜਿਹੜੇ ਚੰਗੀ ਤਰ੍ਹਾਂ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਇਕੱਲੇ ਇਕੱਲੇ ਸੰਘਣੇ ਕਰ ਦੇਵਾਂਗੇ। ਅਤੇ ਵਲਾਂ ਨੂੰ ਆਪਾਂ ਜਿਹੜੇ ਜਿਵੇਂ ਹੁਣ ਤੁਸੀਂ ਵੀਡੀਓ 'ਚ ਦੇਖਿਆ ਗਿਆ, ਇਸ ਤਰੀਕੇ ਨਾਲ ਵੀ ਜਿਹੜਾ ਆਪਾਂ ਲੜ ਉਹ ਮੋੜ ਸਕਦੇ ਹਾਂ ਅਤੇ ਉੱਪਰ ਆਪਾਂ ਹਲਕਾ ਜਿਹਾ ਫੋਲਡ ਕਰਕੇ ਜਿਹੜਾ ਲੜਾ ਲਗਾ ਦੇਵਾਂਗੇ। ਇਹਦੇ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ ਨੋਕ 'ਤੇ, ਤਾਂ ਜਿਹੜੇ ਆਪਣੇ ਲੜ ਨੇਗੇ ਉਹ ਆਪਣੇ ਟੈਟ ਰਹਿਣ। ਅਤੇ ਜਿੱਥੇ ਕਿਤੇ ਹੁਣ ਆਪਣੇ ਜਿਹੜੇ ਵਲ ਨੇਗੇ ਉਹ ਢਿੱਲੇ ਨੇ ਜਾਂ ਘੱਟ ਨੇਗੇ, ਉੱਥੇ ਜਿਹੜਾ ਆਪਾਂ ਚੁੰਡੀ ਚੁੰਡੀ ਭਰ ਕੇ ਉੱਥੇ ਜਿਹੜੇ ਵਲ ਨੇ ਆਪਾਂ ਬਣਾਵਾਂਗੇ ਅਤੇ ਉਹਦੇ ਵਿੱਚ ਹਲਕਾ ਹਲਕਾ ਬਾਜ ਫੇਰਾਂਗੇ। ਅਤੇ ਜਿਹੜਾ ਆਪਾਂ ਆਪਣੀ ਨੋਕ ਤੋਂ ਜਿਹੜਾ ਹੱਥ ਨਾਲ ਸਾਰੇ ਲੜ ਫੜ ਕੇ ਆਪਾਂ ਜਿਹੜੇ ਵਲ ਨੇਗੇ ਉਹ ਪਾਵਾਂਗੇ, ਤਾਂ ਜੋ ਆਪਣੇ ਵਲ ਪਾਉਣ ਵਕਤ ਜਿਹੜੇ ਨੋਕ ਤੋਂ ਆਪਣੇ ਲੜ ਨੇ ਉਹ ਢਿੱਲੇ ਨਾ ਰਹਿ ਜਾਣ। ਤੁਸੀਂ ਜਿਹੜਾ ਹਰ ਹਰ ਇੱਕ ਲੜ ਆ ਪਹਿਲੇ ਤੋਂ ਲੈ ਕੇ ਛੇਵੇਂ ਤੱਕ, ਉਹ ਤੁਸੀਂ ਲੜ ਇੱਕ ਜਗ੍ਹਾ ਤੋਂ ਹੀ ਲਾਉਣਾ ਹੈ। ਜੇ ਤੁਸੀਂ ਉੱਪਰੋਂ ਥੱਲਿਓਂ ਲਗਾ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਪੱਗ ਆ ਉਹ ਜਾਂ ਤਾਂ ਤੁਹਾਨੂੰ ਲਾਸਟ ਲੜ 'ਚ ਪ੍ਰੋਬਲਮ ਆਉਂਦੀ ਹੈ ਤਾਂ ਜਾਂ ਫਿਰ ਤੁਹਾਨੂੰ ਜਿਹੜੀ ਪੱਗ ਆ ਉਹ ਦੇਖਣ ਵਿੱਚ ਵਧੀਆ ਨਹੀਂ ਲੱਗਦੀ। ਅਤੇ ਬੈਕ ਤੋਂ ਪਿੰਚ ਕਰਕੇ ਉਸ ਤਰੀਕੇ ਨਾਲ ਹੀ ਅਗਲਾ ਲੜ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਲੜ ਨੂੰ ਪੱਲੇ ਨੂੰ ਜਿਹੜਾ ਆਪਾਂ ਥੱਲਿਓਂ ਲਿਆ ਕੇ ਉੱਪਰੋਂ ਜਿਹੜਾ ਆਪਾਂ ਚੱਕ ਦੇਵਾਂਗੇ। ਚੱਕਣ ਤੋਂ ਬਾਅਦ ਆਪਾਂ ਉੱਪਰੋਂ ਹਲਕਾ ਫੋਲਡ ਕਰਕੇ ਅਤੇ ਆਪਾਂ ਜਿਹੜੀ ਸ਼ੇਪ ਆ ਥੋੜ੍ਹੀ ਜਿਹੀ ਮਿੱਡੀ ਰੱਖ ਕੇ ਲੜ ਨੂੰ ਆਪਾਂ ਲਗਾ ਲਵਾਂਗੇ। ਅਤੇ ਆਪਾਂ ਜਿਹੜਾ ਲੜ ਲਗਾਉਣ ਤੋਂ ਬਾਅਦ ਆਪਾਂ ਲੜ ਦੀ ਸੈਟਿੰਗ ਕਰਾਂਗੇ। ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਜਿਹੜੇ ਵੀਰ ਫ੍ਰੀ ਸਟਾਈਲ ਪੱਗ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਅਤੇ ਉਹ ਆਪਣੀ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਹੱਲ ਕਰ ਸਕਣ। ਅਤੇ ਅਗਲਾ ਲੜ ਉਸ ਤਰੀਕੇ ਨਾਲ ਹੀ ਬੈਕ ਤੋਂ ਪਿੰਚ ਅਤੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਲੜਾ ਲਗਾ ਦੇਵਾਂਗੇ। ਅਤੇ ਫਾਸਲਾ ਵੀ ਆਪਾਂ ਇਹਦਾ ਓਨਾ ਹੀ ਰੱਖਾਂਗੇ, ਆਪਣਾ ਇਹਦੇ ਸੱਜੇ ਪਾਸੇ ਵੱਲ ਵੀ ਆਪਾਂ ਵਲ ਪਾਵਾਂਗੇ। ਹਲਕੇ ਹਲਕੇ ਜਿਹੜੇ ਆਪਾਂ ਚੁੰਡੀ ਭਰ ਕੇ ਵਲ ਨੇਗੇ ਉਹਨਾਂ ਨੂੰ ਆਪਾਂ ਉੱਪਰ ਕਰ ਲੈਣਾ ਹੈ। ਅਤੇ ਆਪਾਂ ਜ਼ਿਆਦਾ ਜਿਹੜਾ ਲੜ ਆ ਉਹਨੂੰ ਨਹੀਂ ਕਰਨਾ ਤਾਂ ਨਹੀਂ ਤਾਂ ਜਿਹੜਾ ਆਪਾਂ ਕਲਗੀ ਲੜ ਜਾਂ ਸਿੱਧਾ ਲੜ ਆਪਾਂ ਜਿਹੜਾ ਲਗਾਵਾਂਗੇ ਅਤੇ ਉਹਦੇ ਵਿੱਚ ਜਿਹੜਾ ਡੁੰਗ ਆ ਉਹ ਪੈ ਜਾਵੇਗਾ। ਅਤੇ ਤੁਸੀਂ ਇਹ ਵੀ ਧਿਆਨ ਰੱਖਣਾ ਕਿ ਤੁਸੀਂ ਹਰ ਇੱਕ ਲੜ ਆ, ਚਾਹੇ ਉਹ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਜਾਂ ਛੇਵਾਂ, ਤੁਸੀਂ ਉਹਦੇ ਵਿੱਚ ਬੈਕ ਤੋਂ ਜ਼ਰੂਰ ਪਿੰਚ ਕਰਨਾ ਹੈ। ਜੇ ਤੁਸੀਂ ਪਿੰਚ ਨਹੀਂ ਕਰਦੇ ਤਾਂ ਕੀ ਹੁੰਦਾ ਹੈ ਕਿ ਤੁਹਾਡਾ ਜਿਹੜਾ ਜਿਵੇਂ ਤੁਸੀਂ ਉਸ ਤਰੀਕੇ ਨਾਲ ਹੀ ਲੜ ਲਗਾ ਲਓਗੇ ਤਾਂ ਜਿਹੜਾ ਤੁਹਾਡਾ ਪੱਲਾ ਹੈ ਉਹ ਢਿੱਲਾ ਰਹਿ ਜਾਂਦਾ ਅਤੇ ਤੁਸੀਂ ਯਾਰ ਤੁਸੀਂ ਲੜ ਲੜ ਬਣਾਉਂਦੇ ਹੋ ਜਾਂ ਤੁਸੀਂ ਵਲ ਬਣਾਉਂਦੇ ਹੋ, ਉਹਦੇ ਨਾਲ ਜਿਹੜਾ ਕੀ ਹੁੰਦਾ ਤੁਹਾਡਾ ਢਿੱਲੇ ਰਹਿ ਜਾਂਦੇ ਨੇ ਵਲ ਔਰ ਪੇਚ। ਅਤੇ ਇਸੇ ਤਰੀਕੇ ਤੁਸੀਂ ਆਪਾਂ ਜਿਹੜਾ ਲੜ ਆ ਛੇਵਾਂ ਉਹ ਲਗਾ ਲਵਾਂਗੇ। ਅਤੇ ਆਪਾਂ ਜਿਹੜਾ ਹੁਣ ਪੱਗ ਦੀ ਸੈਟਿੰਗ ਆ, ਹਰ ਇੱਕ ਲੜ ਜਿਹੜਾ ਆਪਾਂ ਨੋਕ ਤੋਂ ਦੱਬਾਂਗੇ ਅਤੇ ਇਹਦੇ ਵਿੱਚ ਜਿਹੜੇ ਇੱਧਰਲੀ ਸਾਈਡ ਸੱਜੇ ਪਾਸੇ ਆਪਾਂ ਵਲ ਨੇਗੇ ਉਹ ਆਪਾਂ ਪਾਵਾਂਗੇ। ਅਤੇ ਜਿਹੜਾ ਹੁਣ ਆਪਾਂ ਲੜ ਲਗਾਵਾਂਗੇ ਉਹ ਆਪਾਂ ਪੂਣੀ ਦਾ ਦੋ ਆਪਣੇ ਜਿਹੜੇ ਪੱਲੇ ਨਿਕਲੇ ਹੋਣਗੇ, ਖੱਬਾ ਪੱਲਾ ਹਾਫ ਫੋਲਡ ਕਰ ਲਵਾਂਗੇ ਆਪਾਂ ਅਤੇ ਸੱਜਾ ਪੱਲਾ ਹਾਫ ਫੋਲਡ ਕਰਕੇ ਅਤੇ ਜਿਹੜਾ ਲੜ ਆ ਉਹਨੂੰ ਆਪਾਂ ਲਗਾ ਦੇਵਾਂਗੇ। ਅਤੇ ਇਹਦੇ ਵਿੱਚ ਆਪਾਂ ਕੀ ਕਰਾਂਗੇ, ਕਿਹੜਾ ਆਪਣਾ ਥੱਲੜਾ ਪੱਲਾ ਉਹਨੂੰ ਆਪਾਂ ਹਾਫ ਫੋਲਡ ਕਰਾਂਗੇ ਅਤੇ ਉੱਪਰਲੇ ਪੱਲੇ ਨੂੰ ਆਪਾਂ ਉੱਕਣੀ ਲਾ ਦਾਂਗੇ। ਅਤੇ ਤਾਂ ਜਿਹੜੇ ਆਪਣੇ ਸੱਜੇ ਪਾਸੇ ਆਪਾਂ ਲੜ 'ਚ ਜਿਹੜੇ ਵਲ ਪਾਏ ਨੇਗੇ ਉਹ ਆਪਣੇ ਜਿਹੜੇ ਆਪਣੇ ਸਿੱਧਾ ਲੜ ਲਾਉਣਾ ਉਹਦੇ ਨਾਲ ਆਪਣੇ ਮਿਲ ਜਾਣ, ਤਾਂ ਇਹਦੇ ਵਿੱਚ ਜਿਹੜੀ ਪੱਗ ਆ ਉਹ ਹੋਰ ਵੀ ਵਧੀਆ ਦੇਖਣ ਵਿੱਚ ਵਧੀਆ ਲੱਗੇਗੀ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਜਿਹੜਾ ਆਪਣਾ ਛੇਵਾਂ ਲੜ ਦੇ ਵਲ ਨੇਗੇ ਉਹ ਜਿਹੜੇ ਕਲਗੀ ਲੜ ਵਿੱਚ ਘੁਲ ਗਏ ਨੇ ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਜਿਹੜਾ ਕਲਗੀ ਲੜ ਦਾ ਉੱਪਰਲਾ ਸਿਰਾ ਉਹ ਕਿੱਥੋਂ ਸ਼ੁਰੂ ਹੁੰਦਾ ਹੈ। ਅਤੇ ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਤੁਹਾਡੀ ਪੱਗ ਆ ਉਹ ਦੇਖਣ ਵਿੱਚ ਹੋਰ ਵੀ ਵਧੀਆ ਲੱਗਦੀ ਹੈ। ਆਪਾਂ ਵਲ ਪਾ ਕੇ ਚੰਗੀ ਤਰੀਕੇ ਨਾਲ ਜਿਹੜਾ ਲੜ ਆ ਉਹ ਆਪਾਂ ਲਗਾ ਦੇਵਾਂਗੇ ਸ਼ੇਪ ਢਾਲ ਕੇ। ਅਤੇ ਆਪਾਂ ਚੰਗੀ ਤਰੀਕੇ ਨਾਲ ਜਿਹੜੀ ਪੱਗ ਆ ਉਹਦੀ ਆਪਾਂ ਨੋਕ ਮਿੱਡੀ ਰੱਖਾਂਗੇ। ਅਤੇ ਹੁਣ ਜਿਹੜੀ ਆਪਾਂ ਥੋੜ੍ਹੀ ਮੋਟੀ ਸੈਟਿੰਗ ਆ ਉਹ ਪੱਗ ਦੀ ਉਹ ਕਰਾਂਗੇ। ਅਤੇ ਆਪਾਂ ਬਾਜ ਜਾਂ ਪੱਗ ਪਿੰਨ ਉਹ ਆਪਾਂ ਇਕੱਲੇ ਇਕੱਲੇ ਲੜ 'ਚ ਫੇਰਾਂਗੇ ਅਤੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਜਿਹੜੇ ਵਲ ਨੇਗੇ ਉਹ ਘੱਟ ਨੇਗੇ ਜਾਂ ਫਿਰ ਢਿੱਲੇ ਨੇਗੇ, ਉੱਥੇ ਆਪਾਂ ਜਿਹੜਾ ਬਾਜ ਆ ਉਹ ਫੇਰਾਂਗੇ। ਅਤੇ ਆਪਾਂ ਜਿਹੜਾ ਹੁਣ ਪੱਗ ਪਿੰਨ ਨੇਗੇ ਉਹ ਆਪਾਂ ਆਪਣੀ ਸਾਰੀ ਪੱਗ 'ਚ ਫੇਰਾਂਗੇ। ਆਪਾਂ ਤਿੰਨ ਜਾਂ ਚਾਰ ਪੱਗ ਪਿੰਨ ਲੈ ਲੈਣੇ ਨੇ ਅਤੇ ਆਪਾਂ ਪੱਗ ਪਿੰਨ ਫੜ ਕੇ ਜਿਹੜੇ ਆਪਾਂ ਵਲ ਨੇਗੇ ਜਿੱਥੇ ਆਪਾਂ ਨੂੰ ਢਿੱਲੇ ਲੱਗਦੇ ਨੇਗੇ ਉੱਥੇ ਆਪਾਂ ਜਿਹੜਾ ਪੱਗ ਪਿੰਨ ਉਹ ਫੇਰਾਂਗੇ ਅਤੇ ਪਿੱਛੇ ਤੱਕ ਜਿਹੜਾ ਆਪਾਂ ਪੱਗ ਪਿੰਨ ਉਹਨੂੰ ਆਪਾਂ ਫੇਰ ਦੇਵਾਂਗੇ। ਅਤੇ ਜਿੱਥੇ ਤੁਹਾਨੂੰ ਲੱਗਦਾ ਕਿ ਇੱਥੇ ਵਲ ਘੱਟ ਨੇ ਜਾਂ ਫਿਰ ਵੀ ਲੜ ਢਿੱਲਾ ਹੈ, ਵਲ ਢਿੱਲੇ ਹਨ, ਉੱਥੇ ਜਿਹੜਾ ਆਪਾਂ ਪੱਗ ਪਿੰਨ ਫੇਰ ਕੇ ਜਾਂ ਬਾਜ ਫੇਰ ਕੇ ਆਪਾਂ ਜਿਹੜਾ ਵਲ ਆ ਉਹਨੂੰ ਆਪਾਂ ਟਾਈਟ ਕਰ ਦੇਵਾਂਗੇ। ਪਿੱਛੇ ਤੱਕ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਆਪਾਂ ਟਾਈਟ ਰੱਖਾਂਗੇ।
ਅਤੇ ਆਪਾਂ ਜਿਹੜੀ ਚੰਗੇ ਤਰੀਕੇ ਨਾਲ ਵਲ ਨੇਗੇ ਉਹ ਆਪਾਂ ਬਣਾਵਾਂਗੇ। ਅਤੇ ਆਪਾਂ ਥੱਲੇ ਲਿਆ ਕੇ ਉੱਪਰ ਤੱਕ ਸਾਰੇ ਕਿਤੇ ਜਿਹੜਾ ਬਾ ਪੱਗ ਪੈਨ ਉਹ ਫੇਰਾਂਗੇ। ਅਤੇ ਜਿਹੜਾ ਆਪਾਂ ਸਿਰ ਢੱਕਣਾ ਹੈ ਉਹਨੂੰ ਜਿਹੜਾ ਆਪਾਂ ਪਹਿਲਾਂ ਵਾਲਾ ਲਗਾਇਆ ਸੀ ਉਹਨੂੰ ਆਪਾਂ ਖੋਲ੍ਹ ਲਵਾਂਗੇ। ਚਾਰੇ ਪਾਸੇ ਖੋਲ੍ਹਣ ਤੋਂ ਬਾਅਦ ਆਪਾਂ ਜਿਹੜੇ ਚਾਰੇ ਪਾਸੇ ਸਿਰ ਢੱਕ ਦੇਵਾਂਗੇ ਅਤੇ ਪਿਛਲਾ ਲੜ ਖਿੱਚ ਲਵਾਂਗੇ। ਫਿਰ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਆ ਉਹ ਰਹਿ ਜਾਂਦਾ ਉੱਥੇ ਆਪਾਂ ਡਬਲ ਸ਼ੀਸ਼ਾ ਲੈ ਕੇ ਸਿਰ ਆਪਾਂ ਜਿਹੜਾ ਢੱਕ ਲਵਾਂਗੇ। ਜਿਹੜਾ ਪਿਛਲਾ ਲੜ ਲੱਗਣਾ ਆਪਾਂ ਖੱਬਾ ਪੱਲਾ ਹਾਫ ਫੋਲਡ ਕਰ ਲੈਣਾ ਅਤੇ ਸੱਜਾ ਪੱਲਾ ਹਾਫ ਫੋਲਡ ਕਰਕੇ ਲੜ ਲਗਾ ਦੇਵਾਂਗੇ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।